ਅੱਜ ਆਪਾਂ ਦੁਆਬਾ ਏਰੀਆ ਹੀ ਘੁੰਮਦੇ ਪਏ ਆ। ਪਹਿਲਾਂ ਮੋਠਾਂ ਵਾਲੇ ਜਾ ਕੇ ਆਏ ਆ ਤੇ ਹੁਣ ਆਪਾਂ ਜਾ ਰਹੇ ਆ ਲੋਹੀਆਂ ਦੇ ਕੋਲ ਪਿੰਡ ਆ, ਪਿੰਡ ਡੱਲਾ। ਡੱਲਾ ਪਿੰਡ ਦੇ ਮੱਸਿਆ ਜਿਹੜੀ ਨਾ ਬਹੁਤ ਹੀ ਮਸ਼ਹੂਰ ਤੇ ਇਤਿਹਾਸਕ ਮੱਸਿਆ ਲੱਗਦੀ ਹੈ। ਤੇ ਉੱਥੇ ਵੀਰ ਜੀ ਉਹਨਾਂ ਦਾ ਕਾਫੀ ਦਿਨ ਪਹਿਲਾਂ ਆਪਾਂ ਨੂੰ ਫੋਨ ਆਇਆ ਸੀ ਜੀ, ਉਹਨਾਂ ਨੇ ਆਪਾਂ ਨੂੰ ਲੋਕੇਸ਼ਨ ਭੇਜੀ ਹੋਈ ਆ ਤੇ ਆਪਾਂ ਜਾ ਕੇ ac ਦੀ ਜੋ ਵੀ problam ਹੈ ਉਹ ਸੋਲਵ ਕਰਦੇ ਆ। ਬਣੇ ਰਿਹਾ ਜੀ ਆਪਣੇ ਇਸ ਵਲੋਗ ਦੇ ਨਾਲ। ਇਹ ਪਿੰਡ ਸਾਹਮਣੇ ਆ ਗਿਆ ਡੱਲਾ।
ਇੱਥੋਂ ਸੁਲਤਾਨਪੁਰ ਰਹਿ ਜਾਂਦਾ ਪੰਜ ਕਿਲੋਮੀਟਰ ਤੇ ਡੱਲਾ ਦੋ ਕਿਲੋਮੀਟਰ। ਇਹ ਆ ਪਿੰਡ ਡੱਲਾ ਦਾ ਇਤਿਹਾਸਕ ਗੁਰਦੁਆਰਾ ਸਾਹਿਬ ਤੇ ਇੱਥੇ ਜਿਨ੍ਹਾਂ ਨੂੰ ਵਾਰੀ ਵਾਲਾ ਬੁਖਾਰ ਚੜ੍ਹਦਾ ਹੈਗਾ ਤੇ ਉਹ ਆਣ ਕੇ ਮੱਸਿਆ ਦੇ ਤੇ ਇਸ਼ਨਾਨ ਕਰਕੇ ਜਾਂਦੇ ਨੇ, ਉਹਨਾਂ ਦਾ ਬੁਖਾਰ ਜਿਹੜਾ ਵਾਰੀ ਵਾਲਾ ਖਤਮ ਹੋ ਜਾਂਦਾ।
ਪੌੜੀ ਆਪਾਂ ਪਹਿਲਾਂ ਹੀ ਮੰਗਾ ਲਈ ਸੀ ਤੇ ਬਾਈ ਨੇ ਪਹਿਲਾਂ ਹੀ ਪੌੜੀ ਦਾ ਇੰਤਜ਼ਾਮ ਕਰ ਲਿਆ।
ਇਹ ਲੱਗਾ ਆ ਕੈਰੀਅਰ ਕੰਪਨੀ ਦਾ ਅੱਜ ਤੋਂ ਦਸ ਸਾਲ ਪੁਰਾਣਾ D C inverter A C। ਤੇ ਹੁਣ ਆਪਾਂ ਇਸ ac ਨੂੰ ਚੈੱਕ ਜਦੋਂ ਕਰਦੇ ਪਏ ਆ ਤੇ ਇਹਦਾ ਤੁਸੀਂ ਲੋਡ ਵੇਖੋ, ਚੌਦਾਂ ਅੰਪੇਅਰ ਜਿਹੜੇ ਆ ਸ਼ੋਅ ਕਰਦਾ ਪਿਆ ਹੈਗਾ। ਤੇ ਵੈਸੇ ਤਾਂ ਇੱਕ ਦੋ ਅੰਪੇਅਰ ਜਿਹੜੇ ਆ ਇਹ ਵੱਧ ਦੱਸਦਾ ਪਿਆ, ਪਰ ਫਿਰ ਵੀ ਅੰਪੇਅਰ ਜਿਹੜੇ ਆ ਇਹਦੇ ਜ਼ਿਆਦਾ ਨਜ਼ਰ ਆ ਰਹੇ ਆਪਾਂ ਨੂੰ। ਆਊਟਡੋਰ ਯੂਨਿਟ ਦੇ ਕੋਲ ਪਹੁੰਚਿਆ ਤੇ ਆਊਟਡੋਰ ਪੂਰੀਆਂ ਸਪੀਡਾਂ ਦੇ ਵਿੱਚ ਚੱਲਦਾ ਪਿਆ, ਰਿਟਰਨ ਵਗੈਰਾ ਬਿਲਕੁਲ ਓਕੇ ਆ। ਤੇ ਆਪਾਂ ਆਊਟਡੋਰ ਦੀ ਗੈਸ ਕੀਤੀ ਸਟੋਰ, ਇਨਡੋਰ ਦੇ ਜਿਹੜੇ ਫਲੇਅਰ ਨਟ ਉਹ ਖੋਲ੍ਹ ਕੇ ਤੇ ਇਨਡੋਰ ਯੂਨਿਟ ਨੂੰ ਆਪਾਂ ਥੱਲੇ ਲੈ ਆਏ ਆ।
ਦੇਖੋ ਹੁਣ ਬਿਲਕੁਲ ਸਾਫ਼ ਲੱਗਦਾ ਪਿਆ। ਹੁਣ ਇਹਨੂੰ ਖੋਲ ਕੇ ਵੇਖਦੇ ਹਾਂ ਕੂਲਿੰਗ ਕਿਉਂ ਨਹੀਂ ਕਰਦਾ।
ਇਨਡੋਰ ਯੂਨਿਟ ਦੇ ਸਾਰੇ ਪਾਰਟ ਖੋਲ੍ਹਣ ਤੋਂ ਬਾਅਦ ਜਦੋਂ ਆਪਾਂ ਕੋਇਲ ਬਾਹਰ ਕੱਢਿਆ, ਬਾਹਰੋਂ ਸਾਫ਼ ਲੱਗਦਾ ਪਿਆ ਸੀ ਤੇ ਅੰਦਰਲੇ ਬੰਨੇ ਤੁਸੀਂ ਵੇਖੋ ਕਿੰਨੀ ਜ਼ਿਆਦਾ ਇਹਦੇ ਡਸਟ ਜੰਮੀ ਪਈ ਆ। ਤੇ ਹੁਣ ਜਿੰਨੇ ਵੀ ਇਹਦੇ ਆਪਾਂ ਪਾਰਟ ਖੋਲ੍ਹੇ ਆ ਉਹਨਾਂ ਨੂੰ ਚੰਗੀ ਤਰ੍ਹਾਂ ਕਲੀਨ ਕਰ ਦਿੰਦੇ ਆ।
ਇਹ ਮਾਲ ਵੇਖੋ ਕਿੰਨਾ ਨਿਕਲਦਾ ਪਿਆ।
ਸਾਰੇ ਪਾਰਟ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਏ ਗਏ ਆ ਤੇ ਕੋਇਲ ਨੂੰ ਅਖੀਰਲਾ ਕੋਟ ਮਾਰ ਕੇ ਇਹਦੇ ਉੱਪਰ ਜਿਹੜੀ ਸ਼ਾਈਨਿੰਗ ਆ ਜਾਏਗੀ। ਤੇ ਹੁਣ ਜਿਹੜਾ ਬਲੋਰ ਮੋਟਰ ਹੈ ਤੇ ਬਲੋਰ ਨੂੰ ਵੀ ਆਪਾਂ ਫਿੱਟ ਕਰ ਲਿਆ। ਹੌਲੀ ਹੌਲੀ ਸਾਰੇ ਪਾਰਟ ਫਿੱਟ ਕਰਨ। ਇੱਕ ਆਹ ਵਾਲਾ ਯੰਤਰ ਲੱਗਾ ਆ, ਜੇ ਕਿਸੇ ਨੂੰ ਇਸ ਬਾਰੇ ਪਤਾ ਹੋਵੇ ਤੇ ਉਹ ਜ਼ਰੂਰ ਕਮੈਂਟ 'ਚ ਦੱਸਿਆ ਜੇ। ਇਨਡੋਰ ਦੀ ਜਿਹੜੀ ਆਪਣੀ ਸੈਟਿੰਗ ਹੋ ਚੁੱਕੀ ਆ ਤੇ ਹੁਣ ਆਪਾਂ ਆਊਟਡੋਰ ਯੂਨਿਟ ਦੀ ਕਰਦੇ ਆ ਸਰਵਿਸ। ਇਹ ਆ Inverter Ac, ਇਹਦੀ ਪੀ ਸੀ ਬੀ ਦੇ ਨਾਲ ਇਹ ਵਾਲਾ ਤੀਹ ਯੂ ਐਫ ਦਾ ਕਪੈਸਿਟਰ ਲੱਗਾ ਆ। ਵੈਸੇ ਤਾਂ ਹੁਣ ਜਿਹੜੀਆਂ ਪੀ ਸੀ ਬੀ ਆਉਂਦੀਆਂ ਉਹਨਾਂ ਦੇ ਵਿੱਚ ਆਪਾਂ ਕਦੀ ਦੇਖਿਆ ਨਹੀਂ ਕਪੈਸਿਟਰ, ਪਰ ਸਮੇਂ ਦੇ ਹਿਸਾਬ ਦੇ ਨਾਲ ਤਕਨੀਕ ਜਿਹੜੀ ਹੈ ਬਦਲਦੀ ਰਹਿੰਦੀ ਹੈ। ਹੁਣ ਆਊਟਡੋਰ ਯੂਨਿਟ ਦੇ ਹਾਲਾਤ ਵੇਖੋ, ਕਿੰਨੀ ਜ਼ਿਆਦੀ ਮੋਟੀ ਮੋਟੀ ਇਹਦੇ ਵਿੱਚ ਗਰਦ ਜੰਮੀ ਪਈ ਆ ਤੇ ਜਿਹੜੀ ਆ ਬਿਲਕੁਲ ਕਾਲੇ ਪਾਣੀ ਦਾ ਰੂਪ ਧਾਰਨ ਕਰਕੇ ਥੱਲੇ ਨੂੰ ਡਿੱਗਦੀ ਪਈ ਆ। ਇੰਨੀ ਜ਼ਿਆਦੀ ਗਰਦ ਤੇ ac ਦੀ ਕੂਲਿੰਗ ਤੇ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਆਊਟਡੋਰ ਯੂਨਿਟ ਦੀ ਸਰਵਿਸ ਤਾਂ ਹੋ ਗਈ ਹੈ, ਪਰ ਥੱਲੇ ਦੇਖੋ ਫਰਸ਼ ਦਾ ਹਾਲ ਕੀ ਬਣਿਆ। ਸਿਸਟਮ ਨੂੰ ਆਪਾਂ ਕਰ ਦਿੱਤਾ ਵੈਕਿਊਮ ਤੇ ਹੁਣ ਗੈਸ ਨੂੰ ਕੀਤਾ ਅਨਲੌਕ ਤੇ ਪਹੁੰਚ ਗਏ ਅੰਦਰਲੇ ਬੰਨੇ। ਇਧਰਲੇ ਬੰਨੇ ਜਿਹੜੀ ਆਪਾਂ ਲੀਕੇਜ ਚੈੱਕ ਕਰਕੇ ਤੇ ਉੱਪਰਲੇ ਬੰਨੇ ਟੇਪ ਕਰਕੇ ਇਹ ਵਾਲਾ ਕੰਮ ਆਪਾਂ ਫਿਨਿਸ਼ ਕਰ ਦਿੱਤਾ। ਸਾਰਾ ਕੰਮ ਕੰਪਲੀਟ ਕਰਕੇ ਜਦੋਂ ac ਨੂੰ ਔਨ ਕੀਤਾ ਤੇ ac cooling ਵਾਲੇ ਫੱਟੇ ਪਿਆ ਚੱਕਦਾ ਤੇ ਉੱਪਰਲੇ ਬੰਨੇ ਸ਼ਾਈਨਿੰਗ ਵੀ ਇੰਨੀ ਕੁ ਜ਼ਿਆਦਾ ਆ ਗਈ ਆ, ਬਿਲਕੁਲ ਨਵਾਂ ਲੱਗਦਾ ਪਿਆ। ਤੇ ਹੁਣ ਜੇ ਗੱਲ ਕਰੀਏ ਅੰਪੇਅਰਾਂ ਦੀ, ਸਟੈਪਲਾਈਜ਼ਰ ਤੇ ਥੋੜ੍ਹੇ ਜ਼ਿਆਦਾ ਅੰਪੇਅਰ ਦੱਸਦਾ, ਇੱਥੇ ਲਗਭਗ ਛੇ ਦੇ ਕਰੀਬ, ਸਾਢੇ ਪੰਜ ਛੇ ਦੇ ਕਰੀਬ ਅੰਪੇਅਰ ਲੈ ਰਿਹਾ ਤੇ ਕੂਲਿੰਗ ਵਾਲਾ ਕੰਮ ਬਿਲਕੁਲ ਓਕੇ ਆ। ਇਹ ਆ ਪਿੰਡ ਡੱਲਾ ਦੀ ਵੀਡੀਓ, ਜੇਕਰ ਪਸੰਦ ਆਈ ਤੇ ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ। ਮਿਲਦੇ ਆ ਕਿਸੇ ਹੋਰ।